ਤੋ ਹੇ ਗਾਇਸ, ਵੱਜ ਗਏ ਦਿਨ ਦੇ ਚਾਰ। ਤੋ ਗਾਇਸ, ਆਪਾਂ ਹੁਣ ਕਰਨ ਲੱਗੇ ਆ ਪ੍ਰੈਂਕ। ਕਿਹੜਾ ਪ੍ਰੈਂਕ?
ਕਿਹੜਾ ਪ੍ਰੈਂਕ? ਐਲਈਡੀ ਪ੍ਰੈਂਕ।
ਪਾਪਾ ਦੋਨਾਂ ਨੇ ਐਲਈਡੀ ਤੋੜਤੀ ਲੜ ਕੇ।
ਕਿਹਨੇ ਤੋੜੀ ਯਾਰ? ਤੁਹਾਡਾ ਦਿਮਾਗ ਖਰਾਬ ਹੈਗਾ ਭੈਣ ਚੋ, ਤੁਸੀਂ ਯਾਰ ਨੁਕਸਾਨ ਕਰਦੇ ਰਹਿੰਦੇ ਆ। ਕਿਹਨੇ ਤੋੜੀ ਆ?
ਇਹਨਾਂ ਦੋਨਾਂ ਨੇ ਸਰਾਣਾ। ਤੋ ਹੇ ਗਾਇਸ, ਗੁੱਡ ਮਾਰਨਿੰਗ, ਕੀ ਹਾਲ ਚਾਲ ਸਭ ਦਾ? I hope ਸਭ ਬਹੁਤ ਵਧੀਆ ਹੋ ਗਿਆ, ਆਪਾਂ ਵੀ ਬਹੁਤ ਵਧੀਆ। ਤੇ ਆਪਾਂ ਆ ਗਏ ਹੁਣ ਜਿਮ ਤੋਂ ਤੇ ਹੁਣ ਪੀਣ ਲੱਗੇ ਆਪਾਂ ਮੇਥੀ, ਜਵੈਨ ਤੇ ਜੀਰੇ ਤੇ ਸੌਂਫ ਵਾਲਾ ਪਾਣੀ। ਤੇ ਇਹ ਲੱਗੇ ਹੁਣ ਜੂਸ ਦੀ ਪ੍ਰਿਪਰੇਸ਼ਨ ਕੀ ਕਰਨ,
ਪ੍ਰੈਪਰੇਸ਼ਨ।
ਜੂਸ ਰੈਡੀ ਕਰਨ। ਪਹਿਲਾਂ ਆਪਾਂ ਇਹ ਵੀ ਜਿਮ ਤੋਂ ਆ ਗਏ, ਬਹੁਤ ਪਤਲੇ ਹੋ ਗਏ ਆ। ਤੇ ਗਾਇਸ, ਮੈਂ ਵੀ ਬਹੁਤ ਪਤਲੀ ਹੋ ਚੁੱਕੀ ਹਾਂ ਥੋੜੀ ਜਿਹੀ। ਤੇ ਮਿਲਦੇ ਆ ਫਿਰ ਤੁਹਾਨੂੰ। तो गाइस, हमारा जूस हो चुका है रेडी, तो हम पीने लगे अब जूस। इससे फेस भी साफ हो। तो ਹੈ ਗਾਇਸ, ਵੱਜ ਗਏ ਦਿਨ ਦੇ ਚਾਰ। ਮੈਂ ਸੋ ਗਈ ਸੀ ਕੰਮ ਕੁਮ ਕਰਕੇ, ਰੋਟੀ ਬਣਾ ਕੇ। ਹੁਣ ਹੋ ਚੁੱਕੀ ਆ ਮੈਂ, ਨੀਂਦ ਵੀ ਮੇਰੀ ਪੂਰੀ। ਹੁਣ ਆਪਾਂ ਦੇਖਦੇ ਆ ਕਿਤੇ ਜਾਂਦੇ ਆ ਤੇ ਫਿਰ ਤੁਹਾਨੂੰ ਮਿਲਦੇ ਆ। ਤੋ ਗਾਇਜ਼, ਆਪਾਂ ਹੁਣ ਕਰਨ ਲੱਗੇ ਆ ਪ੍ਰੈਂਕ। ਕਿਹੜਾ ਪ੍ਰੈਂਕ?
ਕਿਹੜਾ ਪ੍ਰੈਂਕ? ਐਲਈਡੀ ਪ੍ਰੈਂਕ।
ਪਾਪਾ ਨਾਲ ਐਲਈਡੀ ਪ੍ਰੈਂਕ ਕਰਨ ਲੱਗੇ ਆ। ਦੇਖਦੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਨਹੀਂ ਪਤਾ ਲੱਗਦਾ। ਹਜੇ ਉਹ ਆਏ ਨਹੀਂ ਆਫਿਸ ਤੋਂ।
ਕਿਉਂਕਿ ਉਹਨਾਂ ਨੇ ਕਦੀ ਨਹੀਂ ਏਦਾਂ ਦਾ ਪ੍ਰੈਂਕ ਦੇਖਿਆ ਕਿ ਐਲਈਡੀ ਵਾਲਾ।
ਉਹਨਾਂ ਨੇ ਕਦੀ ਵੀ ਇਦਾਂ ਦਾ ਪ੍ਰੈਂਕ ਪ੍ਰੂੰਕ ਦੇਖਿਆ ਨਹੀਂ ਆ। ਤੇ ਉਹ ਜਦੋਂ ਆਫਿਸ ਚੋਂ ਆਉਗੇ ਤੇ ਫਿਰ ਉਹਨਾਂ ਨਾਲ ਪ੍ਰੈਂਕ ਕਰਦੇ ਆ। ਬਾਏ ਗਾਇਜ਼, ਇਹ ਬਣਾਏਗੀ ਆਪਣੇ ਫੋਨ 'ਚ ਕੈਮਰਾ, ਕਿਉਂਕਿ ਮੈਂ ਕਹੂੰਗੀ ਇਹਨੇ ਤੋੜਿਆ ਹੈ। ਤੇ ਇਹ ਮੂੰਹ ਨੀਚੇ ਕਰਕੇ ਬੈਠੀ ਰਹੇਗੀ ਤੇ ਇਹ ਬਣਾਏਗੀ ਸਾਰਾ ਵਲੌਗ। ਤੇ ਮੈਂ ਮਿਲਦੀ ਹਾਂ ਤੁਹਾਨੂੰ।
ਗਾਇਸ, I think ਪਾਪਾ ਆ ਗਏ ਆ।
ਕੈਮਰਾ ਲਗਾਇਆ ਹੈ ਤੇ ਉਹ ਪਾਪਾ ਆ, ਆ ਚੁੱਕੇ ਆ ਤੇ ਹੁਣ ਉਹ ਜਿੱਦਾਂ ਹੀ ਆਉਗੇ।
ਮੰਮਾ, ਪਾਪਾ ਵਾ। ਹਾਂ।
ਗਾਇਜ਼, ਅਸੀਂ ਕੋਈ ਪਲਾਨ ਉਹਨਾਂ ਨੂੰ ਨਹੀਂ ਦੱਸਿਆ, ਕੁਛ ਵੀ ਨਹੀਂ ਹੈ। ਹੁਣ ਉਹਨਾਂ ਘੰਟਾ ਲਾ ਕੇ ਆਣਾ ਹੈ।
ਅੰਦਰ ਨਹੀਂ ਕਰਦੇ ਪਏ ਐਕਟਿਵਾ।
ਅੰਦਰ ਨਹੀਂ ਕਰਨਾ ਉਹਨਾਂ ਨੇ, ਜਾਣਾ ਕਿਤੇ ਫਿਰ। ਆ ਗਏ ਆ ਗਾਇਜ਼।
ਆ ਗਏ।
ਤੇ ਆਪਾਂ ਹੁਣ ਫਟਾਫਟ
ਆ ਗਏ। ਮੰਮਾ, ਲਾ ਦੋ ਛੇਤੀ, ਲਾ ਦੋ ਛੇਤੀ, ਛੇਤੀ ਲਾ ਦੋ, ਆ ਜਾਣਾ ਪਾਪਾ ਨੇ।
ਕਿੱਥੋਂ ਲੱਗੂਗੀ? YouTube ਤੋਂ?
ਹਾਂ, YouTube, YouTube। ਛੇਤੀ ਕਰੋ ਯਾਰ। ਹਾਂ ਹਾਂ, ਆ ਗਏ, ਆ ਗਏ, ਆ ਗਏ।
ਆ ਵਾਲੀ, ਆ ਵਾਲੀ। ਮੇਰਾ ਹਾਸਾ ਨਿਕਲ ਜਾਣਾ।
ਮੰਮਾ, ਜਲਦੀ ਕਰੋ।
ਬੈਕ ਕਰਦਾ।
ਮੈਨੂੰ ਉਹ ਤੋਂ ਸਹੀ ਕਰੋ। ਹਾਂ। ਸੋ ਗਾਇਸ, ਪਾਪਾ ਆ ਗਏ, ਚੁੱਪ ਕਰ।
ਮੇਰਾ ਹਾਸਾ ਨਿਕਲ। ਪਾਪਾ
ਯਾਰ ਯਾਰ।
ਹੈਲੋ,
ਮੇਰਾ ਤਾਂ ਹਾਸਾ ਨਿਕਲੀ ਜਾਂਦਾ ਗਾਇਸ।
ਜਾਣਾ ਨਹੀਂ?
ਚੱਲਦੇ ਆ ਇੱਧਰ ਆ ਕੇ ਪਹਿਲਾਂ ਆਪਣੀਆਂ ਕੁੜੀਆਂ ਦੇ ਕੰਮ ਤਾਂ ਦੇਖ ਲਓ। ਦੋਨਾਂ ਨੇ ਐਲਈਡੀ ਤੋੜਤੀ ਲੜ ਕੇ।
ਕਿਹਨੇ ਤੋੜੀ ਆ?
ਆ ਇਹਨਾਂ ਨੇ ਇੱਕ ਦੂਜੇ ਤੇ,
ਉਹ ਯਾਰ, ਤੁਹਾਡਾ ਦਿਮਾਗ ਖਰਾਬ ਹੈਗਾ ਭੈਣ ਚੋ, ਤੁਸੀਂ ਯਾਰ ਨੁਕਸਾਨ ਕਰਦੇ ਰਹਿੰਦੇ ਆ। ਕਿਹਨੇ ਤੋੜੀ ਆ?
ਇਹਨਾਂ ਦੋਨਾਂ ਨੇ ਸਰਾਣਾ ਮਾਰਿਆ ਇੱਕ ਦੂਜੇ ਤੇ।
ਆਹ ਦੰਦ ਕੱਢਣ ਦਿਆ ਵਾ।
ਕਹਿੰਦਾ ਨਵੀਂ ਐਲਈਡੀ ਆਏਗੀ।
ਕਿਹਨੇ ਕਿਹਨੇ ਮਾਰਿਆ?
ਕਹਿੰਦਾ ਨਵੀਂ ਐਲਈਡੀ ਆਊਗੀ।
ਕਹਿੰਦਾ ਲੈ ਸਗੋਂ ਨਵੀਂ ਐਲਈਡੀ ਆਏਗੀ।
ਇਹਨੇ
ਭੈਣ ਚੋ, ਤੁਹਾਨੂੰ ਕਮਾ ਕਮਾਉਣਾ ਨਹੀਂ ਨਾ ਪੈਂਦਾ ਹੈਗਾ। ਹੁਣ ਮੈਂ ਤਾਂ ਨਹੀਂ ਲਿਆ ਕੇ ਦੇਣੀ ਹੈਗੀ ਆ, ਜਿੰਨਾ ਮਰਜ਼ੀ ਚਲਾਓ ਭੈਣ ਚੋ।
ਅਸੀਂ ਕੁਛ ਦੇਖਣਾ ਨਹੀਂ ਹੁਣ,
ਹਾਂ
ਗਾਲਾਂ ਕੱਢਣੀ ਆਉਂਦੀਆਂ ਤੁਹਾਨੂੰ ਬਸ। ਹਾਂ
ਮੈਂ ਭੈਣ ਚੋ, ਤੁਹਾਨੂੰ ਕਮਾਉਣਾ ਪਵੇ ਨਾ, ਤੁਹਾਨੂੰ ਤਾਂ ਪਤਾ ਲੱਗੇ।
ਨਾ ਉਹ ਹੁਣ ਕੀ ਦੇਖਣਾ ਵਾ, ਇੱਕ ਦੂਜੇ ਨਾਲ ਲੜ ਕੇ ਉਹ ਸਰਾਣਾ ਮਾਰਦੀ ਹੈ ਤੇ ਉਹ ਆਪਣੀਆਂ ਗੇਮਾਂ 'ਚ ਲੱਗੀ ਰਹਿੰਦੀ।
ਮੈਂ ਫਿਰ ਮੈਂ ਮੈਂ ਲਿਆਵਾਂ ਜੇ ਡਾਂਗ ਜਿਹੜਾ ਫੋੜ ਬਣਾਵਾਂ ਇਹਨਾਂ ਦੇ ਫਿਰ। ਇਹ ਕੀ ਕੀਤਾ ਨਹੀਂ ਆ? ਆਹ ਹੀ ਕੀਤਾ ਆ।
ਇਹ ਵੀਡੀਓ ਪਾਪਾ।
ਇਹ ਵੀਡੀਓ ਕੁਛ ਗਾਇਸ ਕੁਛ ਜ਼ਿਆਦਾ ਹੋ ਜਾਣਾ ਸੀ, ਫਿਰ ਉਹ ਸਾਨੂੰ ਕੱਟਣਾ ਪੈਣਾ ਸੀ।
देखा कैसे लगे?
ਤੁਹਾਡਾ
ਆ ਯਾਰ ਭਰਾਵਾ, ਤਰਾਹ ਹੀ ਕਰਦਾ ਤੇ।
ਤੁਸੀਂ ਸੱਚੀ ਡਰ ਗਏ।
हाथ हिला दो, आपके साथ Prank हो गया है।
हाथ हिला लो, आपके साथ Prank हो चुका है बहुत तगड़ा।
ਉਹ ਨਹੀਂ ਯਾਰ, ਇਦਾਂ ਦਾ ਮਜ਼ਾਕ ਨਾ ਕਰਿਆ ਕਰੋ। ਦਿਮਾਗ ਖਰਾਬ, ਪਤਾ ਮੇਰਾ ਟੈਨਸ਼ਨ ਪੈ ਗਈ। ਮੈਂ ਕਿਹਾ ਕਿ ਐਡੀ ਭੈਣ ਸੱਤਰ ਅੱਸੀ ਹਜ਼ਾਰ ਦੀ ਭੈਣ ਜੀ ਕਿਤੇ
गाइस हमारा Prank फर्स्ट सक्सेस हुआ, तो आपको कैसा लग रहा है अब? ਗਾਇਸ ਮੱਛਰਾਂ ਨੇ ਸਾਡਾ ਇੰਨਾ ਕੁ ਜੀਣਾ ਹਰਾਮ ਕੀਤਾ ਹੋਇਆ ਨਾ, ਮੱਛਰ ਖਾ ਗਿਆ ਸਾਨੂੰ। ਹੁਣ ਅਸੀਂ ਚੱਲੀਏ ਮੱਛਰਾਂ ਵਾਲੀ ਲੈਣ। ਚਲੋ ਫਿਰ चलते हैं ਮੱਛਰ ਵਾਲੀ ਲੈਣੇ। ਗਾਇਸ ਅੱਜ ਮੈਂ ਲਗਾਈਆਂ ਸੀ ਲੈਗਸ, ਤੇ ਜੋ ਮੇਰੇ ਤੋਂ ਨਹੀਂ ਤੁਰਿਆ ਜਾ ਰਿਹਾ ਬਿਲਕੁਲ ਵੀ। ਇੰਨੀਆਂ ਮੈਂ ਪੌੜੀਆਂ ਕਿੱਦਾਂ ਉਤਰਨੀਆਂ ਆ ਮੈਨੂੰ ਹੀ ਪਤਾ। ਚਲੋ ਚਲੋ ਗਾਇਸ ਮੇਰੇ ਤੋਂ ਨਹੀਂ ਤੁਰਿਆ ਜਾਂਦਾ, ਬਹਿ ਕੇ ਚੱਲ ਜਾਂ ਜੀ ਕਰਦਾ। चलो गाइस मिलते हैं फिर आपको वहां जाके। गाइस हमारा बाजार देखो। गाइस यहाँ पे बहुत अच्छे अच्छे कपड़े मिलते हैं। गाइस हम आए थे सिर्फ मच्छरों वाली लेने, लेकिन हम आ चुके हैं यहाँ पे और भी सामान ले लेंगे। अब थोड़ा सा ग्रोसरी कर लेंगे, ग्रोसरी की
ਕਹਿੰਨੀ ਪੜ ਦਿੰਨੀ ਆ।
ਕੋਈ ਨਹੀਂ ਕਰਨੀ ਲੈ ਲਓ ਯਾਰ, ਬੋਤਲ ਦਾ ਪਤਾ ਨਹੀਂ ਲੱਗਦਾ ਹੈਗਾ ਫਿਰ
ਬੈਸਟ ਆਪ you want.
ਕਰਨੀ ਲੈ ਹੋਰ ਕਰਨੀ ਚੁੱਕਣੀ ਇੱਕ ਹੱਥ ਨਾਲ ਚੁੱਕ ਲੋ।
ਟਰਾਲੀ ਕਿੱਥੇ ਆ? ਉਹ ਕਿੱਥੇ ਯਾਰ? ਉਹ ਤਾਂ ਮਿਲ ਰਹੀ ਹੈ।
ਕੀ ਮੱਛਰਾਂ ਵਾਲੀ ਉਹ ਮਿਲੀ ਨਹੀਂ ਤਾਂ ਫਾਲਤੂ ਦਾ ਸਮਾਨ ਮਿਲ ਗਿਆ।
ਹੂੰ ਉਹ ਉਹ ਦੇਖ।
ਭਾਂਡੇ ਮਾਂਜਣ ਵਾਲਾ ਵੀ ਲੈ ਲਈਏ, ਪਰ ਪਿਆ ਹੋਇਆ ਲਿਕਵਿਡ।
तो अभी हमने सिर्फ इतना सा सामान लिया। गाइस जो हम लेने आए थे वो हमें मिला नहीं और अब हम ब्लैकेट लेने कहाँ जाएंगे?
ਉਹ ਦੁਕਾਨ ਤੇ
कहीं और जाएंगे। आया आया। गाइस इधर देखो, पहले वो आ रहे हैं दो वानर सेवा सेन सेना, एक ये वानर सेना जो ब्रेड लेके आए हैं और एक क्या लेके आए, तेल लेके आए हैं। और ये फिर क्या आया,
ਆਹ ਕਿੱਦਾਂ ਲਾਈ ਸਕੂਟਰੀ ਨੇ ਵਿੱਚ ਲਾਈ ਹੋਈ ਹੈ ਨਾ ਸਾਈਡ ਇਹਨੂੰ ਯਾਰ, ਸਾਈਡ ਤੇ ਕਰ ਯਾਰ, ਮਾੜੀ ਵਿੱਚ ਕਰ, ਇੱਧਰ ਲਾ ਨਾਲ।
फिर क्या आया तू कुत्तों की तरह। तो गाइस आप क्या बना रहे हो?
ਮੈਂ ਬਣਾ ਲੱਗੀ ਕਵਰ ਭਾਂਡੇ ਮਾਂਜਦੀ ਪਈ ਆ।
ओ my God गाइस, कितने बर्तन मांजती है ये सारा दिन।
ਮੈਂ ਭਾਂਡੇ।
कितने खलारा डाल के बैठी हुई है, फोन पे लगी हुई है, बात करती रहती फोन पे अपनी मम्मी से, कभी भाभी से। चलो गाइस फिर मिलते हैं आपको ऊपर जाके। ये हमारा नीचे वाला पोर्शन है। तो गाइस अब हम जा रहे हैं डोसा खाने, हमारी जो सड़क पे ही है। तो मुझे डोसा ये खिलाएगी खिलाएगी फिर मैं नहीं खाऊंगी।
ਚਲੋ ਮੰਮਾ, ਕਿੰਨਾ ਚਿੱਟਾ ਕੀਤਾ ਆ।
चलो गाइस मिलते हैं फिर। वो गाइस हम जा रहे हैं डोसा खाने, जो ये मुझे डोसा खिलाने जा रही है, कह जबरदस्ती ले आई है, कहती चलो डोसा खिला के लाती हूँ आपको। तो भूख लगी है, हम रोटी भी हम बना नहीं सकते गाइस, सब बनाते कम है रोटी, तो हमने सोचा चलो
ਭੁੱਖ ਲੱਗੀ ਹੈ ਗਾਇਸ। बनती नहीं है गाइस, मैं बना नहीं सकती, इसीलिए मैं कहती हूँ चलो मैं ट्रीट दूँ।
ये तो जब ये जब रोटी नहीं बनानी होती तो ये कहेगी चलो आपको कुछ खिला ही लाती हूँ। तो चलो फिर डोसा खा खाते हैं, वहाँ मिलते हैं आपको। तो गाइस हम आ गए हैं डोसा खाने। हम ये कहती है हमने यहाँ नहीं खाना, हमने पैक करवाना है, इसने भी पैक करवाना है, तो हमने पैक करवा लिया डोसा। अभी घर जाके हम खाएंगे।
ਐਦਾਂ ਨਹੀਂ ਪੈਕ ਕਰਨਾ ਹੈ, ਪੈਕ ਪੈਕ
ਜੀ ਪੇ ਕਰਦਾ ਕਿੰਨੇ ਵੈਸੇ? ਨਹੀਂ ਪੀਣਾ ਹੈ ਇੱਥੇ ਹੀ।
ਇੱਕ ਲੈਮਨ। Thank you.
ਲੈ ਕੇ ਆਏ ਥੇ ਵਹਾਂ ਸੇ ਡੋਸਾ, ਆਪਾਂ ਲੈ ਕੇ ਆਏ ਸੀ ਉੱਥੋਂ ਡੋਸਾ। ਠੀਕ ਹੀ ਆ, ਇੰਨਾ ਜ਼ਿਆਦਾ ਸਵਾਦ ਵੀ ਨਹੀਂ ਆ,
ਸਵਾਦ ਹੈ।
ਪਰ ਘਰ ਆ ਕੇ ਕਦੀ ਨਹੀਂ ਖਾਣਾ ਚਾਹੀਦਾ ਡੋਸਾ, ਉੱਥੇ ਖਾਣਾ ਚਾਹੀਦਾ। ਮੈਂ ਕਿਹਾ ਸੀ ਉੱਥੇ ਖਾ ਲਓ, ਮੈਂ ਤੇ ਬਚਿਆ ਖੁਚਿਆ ਖਾ ਰਹੀ ਹਾਂ, ਮੈਂ ਆਪਣੇ ਲਈ ਲੈ ਕੇ ਨਹੀਂ ਆਈ ਸੀ ਕਿਉਂਕਿ ਮੈਂ ਡਾਈਟਿੰਗ ਤੇ ਆ, ਮੈਂ ਜਿਮ ਜਾਣੀ ਤੇ ਮੈਂ ਕਿਉਂ ਮੈਂ ਲੈ ਕੇ ਆਈ ਨਹੀਂ ਨਾ, ਮੈਂ ਇੱਦਾਂ ਹੀ ਪਾ ਲੈਣਾ।
ਝੂਠ, ਸਰਾਸਰ ਝੂਠ। ਪਤਾ ਨਹੀਂ। ਅੱਛਾ, ਹਾਂ, ਏਦਾਂ ਹੀ ਪਾਵਾਂਗੇ, ਜਾਣ ਕੇ ਕਰਦੀ ਫਿਰ ਤੂੰ।
ਬਸ ਹਾਂ, ਜਦੋਂ ਤੈਨੂੰ ਪਤਾ ਵਲੌਗ ਬਣਾ ਰਹੇ।
ਸਿਰ ਪਾੜ ਜਾਏਗਾ ਮੇਰਾ।
ਚਲੋ ਗਾਇਸ ਮੈਂ ਇਸ ਵਲੌਗ ਨੂੰ ਕਰਨ ਲੱਗੀ ਹੁਣ ਇੱਥੇ ਹੀ ਐਂਡ। ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੌਗ 'ਚ, ਕੱਲ ਦੇ ਵਲੌਗ 'ਚ।
ਕੱਲ ਦੇ ਵਲੌਗ 'ਚ।
ਕੱਲ ਦਾ ਵਲੌਗ ਬਹੁਤ ਸਪੈਸ਼ਲ ਹੋਏਗਾ, ਆਪਾਂ ਜਾਵਾਂਗੇ ਬਹੁਤ ਵਧੀਆ ਜਗ੍ਹਾ ਤੇ। ਤੇ ਲਾਈਕ ਕਮੈਂਟ ਸ਼ੇਅਰ ਸਬਸਕ੍ਰਾਈਬ ਕਰ ਦਿਓ। Bye guys.